ਤਾਂ ਇਹ ਰੁਜ਼ਗਾਰ ਕਰ ਕਰਕੇ, ਦਿਹਾੜੀ ਕਰ ਕਰਕੇ ਬਣਾਉਣੇ ਆ। ਮਤਲਬ ਐਤੀ ਆ ਕਰਾਂਗੇ, ਐਤੀ ਆ ਕਰਾਂਗੇ। ਬਹੁਤ ਔਖਾ ਸਾਡਾ ਕੰਮ। ਸਾਨੂੰ ਇਹੋ ਹੀ ਆ, ਸਿਰ ਦੀ ਛੱਤ ਮਿਲ ਜੇ ਭਾਜੀ, ਸਿਰ ਦੀ ਛੱਤ ਮਿਲ ਜੇ, ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਸਾਨੂੰ ਇਹੋ ਹੀ।
ਉਹ ਤਾਂ ਯਾਦ ਕਰਕੇ ਮੱਲੋ ਮੱਲੀ ਹੰਝੂ ਆ ਜਾਂਦੇ ਆ।
ਬਹੁਤ ਮੁਸ਼ਕਲ ਭਾਈ, ਭਾਈ ਦਿਹਾੜੀ ਕਰਕੇ ਜੋੜਦੇ ਹਾਂ। ਇਧਰੋਂ ਵੀ ਆਖੀਦਾ ਇਕੱਠਾ ਕਰਕੇ ਇੱਥੇ ਐਤੀ ਆਹ ਕਰ ਲੈਣਾ, ਇੱਥੇ ਆਹ ਕਰ ਲੈਣਾ। ਭਾਜੀ ਇਹ ਜਾਂਦਾ ਮੁੰਡੇ ਪਿੰਡ ਨੂੰ।
ਮੁੰਡੇ ਜਾਂਦਾ ਸਿੱਧਾ ਸੀ ਮਤਲਬ?
ਹਾਂਜੀ, ਸਿੱਧਾ ਹੀ।
ਹੁਣ ਐਨੂੰ ਵੱਧ ਹੋ ਗਿਆ ਵਾ।
ਹਾਂਜੀ, ਮਲਬਾ ਦੂਜੇ ਬੰਨੇ ਹੋ ਗਿਆ ਭਾਜੀ।
ਪਿੰਡ ਵਾਹਵਾ ਡੁੱਬੇ ਹੋਣੇ ਇੱਧਰੋਂ।
ਹਾਂਜੀ।
ਹਾਂ, 16 ਪਿੰਡ ਡੁੱਬੇ ਭਾਜੀ, 16 ਪਿੰਡ ਡੁੱਬੇ ਪਏ ਆ।
ਹਾਂਜੀ, 16 ਪਿੰਡ।
ਹਾਂਜੀ।
ਪਰ ਸਰਕਾਰ ਨੇ ਸਾਡੀ ਕੋਈ ਸੁਣਾਈ ਨਹੀਂ ਕੀਤੀ। ਕਿਸੇ ਨੇ ਨਹੀਂ ਆਣ ਕੇ ਸਾਨੂੰ ਪੁੱਛਿਆ, ਸੰਗਤ ਆਉਂਦੀ ਰਹੀ ਆ, ਕਿਸੇ ਨੇ ਨਹੀਂ ਆਣ ਕੇ ਸਾਨੂੰ ਪੁੱਛਿਆ ਵੀ ਤੁਹਾਡੇ ਬੱਚੇ ਇਸ ਤਰ੍ਹਾਂ ਹੋ ਗਏ ਆ ਜਾਂ ਕੀ ਆ ਜਾਂ ਕੀ ਨਹੀਂ ਨਾ ਸਾਡੇ।
ਦੋ ਘਰਾਂ ਦੇ ਬੱਚੇ।
ਹਾਂਜੀ, ਦੋ ਘਰਾਂ ਨੇ।
ਅਸੀਂ ਇਸ ਵੇਲੇ ਮੌਜੂਦ ਹਾਂ Sultanpur Lodhi ਦੇ ਪਿੰਡ ਰਾਮਪੁਰ ਗੋਰਾ, ਉਹ ਥਾਂ ਜਿੱਥੇ ਹਲੇ ਵੀ ਹੜ੍ਹਾਂ ਦੇ ਪਾਣੀ ਦੀ ਤਬਾਹੀ ਜਾਰੀ ਹੈ, ਕਿਉਂਕਿ 11 ਸਤੰਬਰ ਨੂੰ ਉਹ ਦਰਿਆ ਜਿਹੜਾ ਸਿੱਧਾ ਵਗਦਾ ਸੀ, ਇੱਥੋਂ ਆਰਜੀ ਬੰਨ ਜੋ ਸੀ, ਤੁਸੀਂ ਬੰਨ, ਉਸ ਦੇ ਵਿੱਚ ਲਗਭਗ 2000 ਤੋਂ ਫੁੱਟ ਤੋਂ ਵੱਧ ਦਾ ਪਾੜ ਪਿਆ ਔਰ 16 ਪਿੰਡਾਂ ਇਸ ਪਾਣੀ ਦੇ ਨਾਲ ਡੁੱਬੇ। ਹਾਲਾਂਕਿ ਹਲੇ ਵੀ ਪਾਣੀ ਬੜੀ ਤੇਜ਼ੀ ਦੇ ਨਾਲ ਵਗ ਰਿਹਾ ਹੈ। ਉਹ ਇਹ ਪਾਣੀ ਨੇ ਇੱਕ ਆਪਣਾ ਨਵਾਂ ਰਸਤਾ ਬਣਾਇਆ ਹੈ, ਜੋ
ਜਾਂ ਤਾਂ ਫਿਰ ਗੁਰਦੁਆਰਾ ਸਾਹਿਬ ਲੈ ਆਓ, ਮੈਂ ਤਾਂ ਗਾੜੀ ਲੈ ਕੇ ਗਿਆ ਹੋਇਆ ਇਹਨਾਂ ਨੂੰ ਪਾਰਕ ਲੈ ਕੇ ਆਇਆ।
ਗਾਂਹ ਕਿੰਨੀ ਦੂਰ ਤੱਕ ਕਿੰਨੇ ਪਿੰਡਾਂ ਦੇ ਖੇਤ ਡੁੱਬੇ ਹੋਏ ਹੈ ਜਾਂ ਖੇਤਾਂ 'ਚ ਬਣੇ ਡੇਰੇ, ਢਾਣੀਆਂ ਜਿਨ੍ਹਾਂ ਨੂੰ ਕਿਹਾ ਜਾਂਦਾ, ਉਹ ਵੀ ਡੁੱਬੀਆਂ ਹੋਈਆਂ। ਤੋਂ ਪਿੰਡ ਦੇ ਲੋਕ ਮੌਜੂਦ ਹੈ ਜਿਨ੍ਹਾਂ ਨੇ ਵੱਡਾ ਨੁਕਸਾਨ ਝੱਲਿਆ ਹੈ। ਭਾਜੀ, 11 ਤਰੀਕ ਨੂੰ ਦੱਸਿਆ ਜਾ ਰਿਹਾ ਇੱਥੇ ਤਬਾਹੀ ਸ਼ੁਰੂ ਹੋਈ।
11 ਤਰੀਕ ਨੂੰ ਤਕਰੀਬਨ 6 ਵਜੇ ਬੰਨ ਟੁੱਟ ਗਿਆ ਸੀਗਾ ਸਾਡਾ ਜੀ। ਤੇ ਜਿਹੜੇ ਮੰਨ ਲਓ ਹੌਲੀ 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 ਹੁੰਦੇ ਆ, ਪਹਿਲੋਂ ਸਭ ਤੋਂ ਵੀਰ ਪਹਿਲੋਂ ਇਸ ਵੀਰ ਦਾ ਘਰ ਢੱਠਾ, ਸਭ ਤੋਂ ਪਹਿਲੋਂ ਇਹਦਾ ਘਰ ਢੱਠਾ। ਉਸ ਤੋਂ ਬਾਅਦ ਫਿਰ 2-4 ਦਿਨ ਬਾਅਦ ਫਿਰ ਤਿੰਨ ਪਰਿਵਾਰ ਇਕੱਠੇ ਸੀਗੇ, ਉਹਨਾਂ ਦੇ ਘਰ ਢਹਿ ਗਏ। ਦੋ ਪਰਿਵਾਰ ਇੱਕ ਜਗ੍ਹਾ ਤੇ ਸੀ, ਉਹ ਢਹਿ ਗਏ। ਫਿਰ 5-7 ਦਿਨ ਹਫ਼ਤਾ ਕੁ ਪੈ ਕੇ ਜਿਹੜੇ ਕੋਈ 27 28 ਤਰੀਕ ਨੂੰ ਮੁੜ ਕੇ ਤਿੰਨ ਪਰਿਵਾਰ ਉਹ ਸੀਗੇ, ਉਹ ਢਹਿ ਗਏ।
ਭਾਜੀ, ਤੁਹਾਡਾ ਕੀ ਨਾਮ?
ਕਾਲਾ ਭਾਜੀ।
ਕਿੰਨੀ ਜ਼ਮੀਨ ਹੈ?
1.75 ਕਿੱਲੇ।
ਉਸ ਦਿਨ ਕਿੱਥੇ ਜਦੋਂ ਇਹ ਤਬਾਹੀ ਸ਼ੁਰੂ ਹੋਈ?
ਤੇ ਬਾਈ ਉਦਣ ਹੈ ਕਿਤੇ ਇੱਥੇ ਭਾਜੀ ਸਮਾਨ ਜੋ ਹੱਥ ਚ ਆਇਆ ਉਦਣ ਕੱਢ ਲਿਆ ਤੇ ਕੁਝ ਰੁੜ ਗਿਆ।
ਘਰ ਸਾਰਾ ਗਿਆ?
ਹਾਂਜੀ, ਘਰ ਨਹੀਂ ਬਚਿਆ,
ਬਿਲਕੁਲ
ਸਾਫ਼ ਹੀ ਹੋ ਗਿਆ ਭਾਜੀ, ਸਾਫ਼ ਹੀ ਹੋ ਗਿਆ।
ਸਾਫ਼।
ਪਾਣੀ ਹੁਣ ਸਾਲਾਂ ਤੇ 10 ਸਾਲਾਂ 'ਚ ਮਾਂ ਤਿਆਰ ਕੀਤਾ, ਇਹ ਰੁਜ਼ਗਾਰ ਕਰ ਕਰਕੇ, ਦਿਹਾੜੀ ਕਰ ਕਰਕੇ ਬਣਾਉਣੇ ਆ।
ਕਿੰਨੇ ਸਾਲਾਂ 'ਚ ਬਣਾਇਆ ਸੀ?
ਮਤਲਬ ਐਤੀ ਆਹ ਕਰਾਂਗੇ, ਐਤੀ ਆਹ ਕਰਾਂਗੇ, ਥੋੜਾ ਥੋੜਾ ਕਰਕੇ ਤੇ ਜਾ ਕੇ ਛੱਤਾਂ ਲੱਗ ਕੰਧਾਂ ਖੜੀਆਂ। ਕੋਈ ਸਾਡੇ ਕਮਰੇ ਪੈ ਗਏ ਪੱਕੇ, ਕੋਈ ਜਾਨੇ ਹੋਰ ਲੈਂਟਰ ਪਾਵਾਂਗੇ। ਉਸਾਰੀ ਕਰਦੇ ਫਿਰਦੇ ਆ, ਪਰ ਉਸਾਰੀ ਤੋਂ ਪਹਿਲੇ ਉਹ ਮਾਲਕ ਲੈ ਗਿਆ,
10 ਸਾਲਾਂ ਦੀ ਮਿਹਨਤ, ਉਹ ਸੁਪਨਿਆਂ ਦਾ ਮਹਿਲ ਸਾਰਾ ਗਿਆ।
ਸਾਰਾ ਗਿਆ ਜੀ।
ਉਹ ਤਾਂ ਮੰਜ਼ਰ ਜਦੋਂ ਵੀ ਯਾਦ ਆਊਗਾ, ਨੀਂਦ ਹਰਾਮ ਹੋ ਜਾਂਦੀ ਹੋਣੀ।
ਨੀਂਦ ਹਰਾਮ ਹੋ ਜਾਂਦੀ ਹੈ ਜੀ, ਸੌਣਾ ਹਰਾਮ ਹੋਇਆ ਪਿਆ ਹੈ, ਸੌਣਾ ਹਰਾਮ ਹੋਇਆ ਪਿਆ ਸੋਚ ਸੋਚ ਕੇ ਕਿੱਥੇ ਜਾਵਾਂਗੇ। ਬਹੁਤ ਔਖਾ ਸਾਡਾ ਕੰਮ। ਸਾਨੂੰ ਇਹੋ ਹੀ ਆ, ਸਿਰ ਦੀ ਛੱਤ ਮਿਲ ਜੇ ਭਾਜੀ, ਸਿਰ ਦੀ ਛੱਤ ਮਿਲ ਜੇ, ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਸਾਨੂੰ ਇਹੋ ਹੀ।
ਉਹ ਤਾਂ ਯਾਦ ਕਰਕੇ ਮੱਲੋ ਮੱਲੀ ਹੰਝੂ ਆ ਜਾਂਦੇ ਅੱਖਾਂ 'ਚ।
ਆ ਜਾਂਦੇ ਭਾਜੀ, ਬਹੁਤ ਮੁਸ਼ਕਲ ਹੋਇਆ ਪਿਆ ਸਾਡਾ, ਜੀਣਾ ਹਰਾਮ ਹੋਇਆ ਪਿਆ ਸਾਨੂੰ।
ਕੋਈ ਸਰਕਾਰ ਵੱਲੋਂ ਮਦਦ ਪਹੁੰਚੀ ਕੋਈ?
ਅਜੇ ਕਹਿੰਦੇ ਆ ਭਾਜੀ, ਪਹੁੰਚੀ ਨਹੀਂ ਅਜੇ।
ਕਹਿੰਦੇ ਆ ਜੇ ਹਜੇ ਨਹੀਂ ਪਹੁੰਚੇ, ਹਜੇ ਪੰਜਾਬੀ ਵੀਰ ਹੀ ਪਹੁੰਚਦੇ।
ਹਲੇ ਕੁਛ ਨਹੀਂ ਪਹੁੰਚਿਆ? ਸਾਡੇ ਪੰਜਾਬੀ ਵੀਰ ਹੀ ਪਹੁੰਚੇ। ਬੱਚੇ ਕਿੰਨੇ ਭਾਜੀ?
ਬੱਚੇ ਪੰਜ, ਦੋ ਬੱਚੇ ਆ, ਪੰਜ ਜੀ ਆ ਭਰਦੇ, ਪੰਜ ਮੈਂਬਰ ਕਰਦੇ।
ਸਾਰਿਆਂ ਨੂੰ ਬੜਾ ਦੁੱਖ ਹੋਣਾ ਕਿ ਘਰ ਦਾ ਗਿਆ ਹੈ।
ਮਤਲਬ ਬੱਚੇ ਵੀ ਰੋਂਦੇ, ਆਪ ਹੀ ਰੋਂਦੇ ਆ, ਰਾਤ ਨੂੰ ਕਦੀ ਯਾਰ ਰੋਂਦੇ ਆ ਕਦੀ ਯਾਰ। ਹੌਸਲਾ ਧਰ ਕੇ ਬੈਠੇ ਭਾਜੀ, ਹੌਸਲਾ ਹੀ ਧਰ ਕੇ ਬੈਠੇ,
ਕੋਈ ਨਹੀਂ, ਦਿਲ ਨਾ ਥੋੜਾ ਕਰੋ, ਗੁਰੂ ਮਹਾਰਾਜ ਕਿਰਪਾ ਕਰਨਗੇ।
ਹੌਸਲਾ ਧਰ ਕੇ।
ਜਿੰਦੀ ਬਖਸ਼ਿਸ਼ ਨਾਲ ਬਣਿਆ ਸੀ, ਦੁਬਾਰਾ ਕਿਰਪਾ ਕਰੋ, ਕੋਈ ਗੱਲ ਨਹੀਂ। ਚੜ੍ਹਦੀ ਕਲਾ ਚ ਰਹੋ, ਪੰਜਾਬੀ ਤਾਂ
ਉਹ ਤੇ ਚੜ੍ਹਦੀ ਕਲਾ ਚ ਹੀ ਆ, ਜੇ ਮਾਲਕ ਨਹੀਂ ਜਿਸ ਤਰ੍ਹਾਂ ਖੜਿਆ ਉਸ ਤਰ੍ਹਾਂ ਹੀ ਬਣਾ ਦੇ, ਭਰ ਜਾਂਦਾ।
ਬਸ ਯਾਦ ਕਰਕੇ ਕਈ ਵਾਰੀ ਮਨ ਭਰ ਜਾਂਦਾ ਹੈ।
ਪਰ ਕੀ ਕਰੀਏ, ਥੋੜੇ ਥੋੜੀ ਪਾਈ ਪਾਈ ਕਰਕੇ ਜੋੜਿਆ ਹੈ, ਪਾਈ ਪਾਈ ਕਰਕੇ ਮਹਿਲ ਤਿਆਰ ਕਰਨਾ ਹੈ, ਕਿਤੇ 10 ਦਿਨਾਂ ਚ ਹੀ, 4 ਦਿਨਾਂ ਹੀ ਖਤਮ ਕਰਤਾ ਨਾ, ਵੇਂਦੇ ਵੇਂਦੇ ਅੱਖਾਂ ਦੇ ਖਤਮ ਹੋ ਗਿਆ,
ਇਨਸਾਨ ਹੀ ਆ। ਅੱਖਾਂ ਸਾਹਮਣੇ ਜਾ ਰਹੇ ਤੇ ਆਪਾਂ ਪਛਾਣ ਦੀ ਕੁਛ ਨਹੀਂ ਕਰ ਸਕਦੇ।
ਕੁਛ ਨਹੀਂ ਕਰ ਸਕੇ। ਬਹੁਤ ਮੁਸ਼ਕਲ ਪਾਈ ਪਾਈ ਦਿਹਾੜੀ ਕਰਕੇ ਜੋੜਦੇ ਹਾਂ। ਇਧਰੋਂ ਵੀ ਆਖੀਦਾ ਇਕੱਠਾ ਕਰਕੇ ਇੱਥੇ ਇੱਥੇ ਆਹ ਕਰ ਲੈਣਾ, ਇੱਥੇ ਆਹ ਕਰ ਲੈਣਾ। ਬੰਦਾ ਤੇ ਬੜੀਆਂ ਸਕੀਮਾਂ ਲਾਉਂਦਾ ਭਾਜੀ, ਪਰ ਉਹ 2 ਦਿਨਾਂ ਚ ਲੈ ਕੇ ਸਾਰਾ ਖਤਮ ਕਰਤਾ ਖੇਲ।
ਤੁਹਾਡਾ ਕੀ ਹੈ ਭਾਜੀ?
ਭਾਜੀ ਮੇਜਰ ਸਿੰਘ ਹੈ ਜੀ।
ਕਿੰਨੀ ਜ਼ਮੀਨ ਹੈ?
ਸਾਡੇ ਜੀ 5 ਕਿੱਲੇ ਜ਼ਮੀਨ ਹੈਗੀ ਜੀ। 2 ਕਿੱਲੇ ਸਾਡੀ 2023 ਦੇ ਵਿੱਚ ਇੱਥੋਂ ਬੰਨ ਟੁੱਟਾ ਤੋਂ ਰੋੜ ਪੈ ਕੇ ਟੋਏ ਦੇ ਵਿੱਚ ਚਲੀ ਗਈ। 3 ਕਿੱਲੇ ਬਚੀ ਸੀ, ਤਿੰਨ।
ਇਹ ਪਾਣੀ 'ਚ ਹੀ ਰਲ ਗਈ।
ਹਾਂ, ਉਹ ਪਾਣੀ 'ਚ ਰਲ ਗਈ। ਆਹ ਹੁਣ 3 ਕਿੱਲੇ ਬਚੀ, ਤਿੰਨਾਂ ਕਿੱਲਿਆਂ ਦੇ ਵਿੱਚ ਘਰ ਹੀ ਹੈਗਾ ਸਾਡਾ ਜੀ। ਤੇ ਉਹ ਤਿੰਨੇ ਤਿੰਨ।
ਤੁਹਾਡਾ ਵੀ ਘਰ ਉੜੇ?
ਹਾਂਜੀ ਹਾਂਜੀ। ਆਹ ਵੇਖੋ ਸਾਹਮਣੇ ਘਰ ਜਿੱਥੇ ਪਾਣੀ ਰੜਕਦਾ ਪਿਆ ਨਾ, ਆਹ ਵੇ ਉੱਚਾ ਉੱਚਾ ਪਾਣੀ।
ਉਹ ਬਿਲਕੁਲ ਸਾਹਮਣੇ ਉਹ ਥੋੜਾ ਜਿਹਾ ਨਿਸ਼ਾਨ ਨਜ਼ਰ ਆ ਰਿਹਾ ਬਸ, ਇਤਿਹਾਸ ਬਣ ਗਿਆ ਘਰ,
ਹਾਂਜੀ ਹਾਂਜੀ। ਹੁਣ ਵੇਖੋ ਆਹ। ਹਾਂਜੀ, ਉਹ ਲੈਂਟਰ ਟੂੰਟਰ ਥੱਲੇ ਬੈਠਾ ਪਿਆ ਵਾ ਨਾ। ਹਾਂਜੀ। ਹੁਣ ਤੇ
ਚੌਂਕ ਕਮਰਾ ਲੈਟਰ ਦੀ ਸਹੀ
ਅੱਖਾਂ ਦੇ ਸਾਹਮਣੇ ਰੁੜ ਗਿਆ ਸੁਪਨਿਆਂ ਦਾ ਮਹਿਲ।
ਅੱਖਾਂ ਦੇ ਸਾਹਮਣੇ ਵੇਂਦੇ ਵੇਂਦੇ ਏਦਾਂ।
ਕਿੰਨੇ ਸਾਲਾਂ 'ਚ ਤਿਆਰ ਕੀਤਾ ਸੀ?
ਅਸੀਂ ਭਾਜੀ ਹਿਸਾਬ ਨਾਲ ਦੋ ਦੂਜਾ ਮਤਲਬ 2002 ਤੋਂ ਲੱਗੇ ਹਾਂ ਹੌਲੀ ਹੌਲੀ ਕਰਨ, ਕਿਤੇ ਕਮਰਾ ਬਣਾ ਲਾ ਕਿਤੇ।
ਕਿੰਨੇ ਕਮਰੇ ਸੀ?
ਤੇ ਸਾਡੇ ਤਿੰਨਾਂ ਭਰਾਵਾਂ ਦੇ ਕਮਰੇ ਸੀ ਅਲੱਗ ਅਲੱਗ ਜੀ।
ਅੱਛਾ, ਅਲੱਗ-ਅਲੱਗ ਬਣਾਏ ਸੀ ਪੋਰਸ਼ਨ ਤੇ ਸਾਰੇ ਰੁੜ ਗਏ ਤਿੰਨਾਂ ਦੇ।
ਸਾਡੇ ਦੋ ਦੋ, ਹਾਂ ਅਲੱਗ ਅਲੱਗ, ਹਾਂਜੀ। ਦੋ ਦੋ ਕਮਰੇ ਪਾਏ, ਨਾਲ ਰਸੋਈ ਤੇ ਬਰਾਂਡੇ ਪਾਏ ਸੀ ਗਾੜੀ। ਤਿੰਨਾਂ ਭਰਾਵਾਂ ਨੇ ਅੱਡੋ ਅੱਡੀ ਸ਼ੈੱਡ ਪਾਏ ਡੰਗਰਾਂ ਵਾਲੇ, ਤੂੜੀ ਦੇ ਭਰੇ ਅੱਡੋ ਅੱਡੀ, ਉਹ ਵੀ ਸਾਰਾ ਕੁਛ ਹੀ ਰੁੜ ਗਿਆ, ਕੱਖ ਨਹੀਂ ਬਚਿਆ ਭਾਜੀ, ਬਰਬਾਦ ਹੋ ਗਏ। ਪੈਲੀ ਰੁੜ ਗਈ। ਕਹਿੰਦੇ ਚਲੋ ਪੈਲੀ ਬਚ ਜਾਂਦੀ, ਘਰ ਦੇ ਪਿਆ ਚੱਲ ਆਪਦਾ ਕੋਈ ਛੰਨ ਮਾਰ ਲਾ, ਪੈਲੀ ਚ ਪਾ ਲਾਂਗੇ, ਪਰ
ਇਹ ਦਰਿਆ ਜਾਂਦਾ ਕਿੱਧਰ ਨੂੰ ਸੀ ਇੱਥੋਂ?
ਭਾਜੀ, ਇਹ ਜਾਂਦਾ ਮੁੰਡੇ ਪਿੰਡ ਨੂੰ।
ਮੁੰਡੇ ਜਾਂਦਾ ਸਿੱਧਾ ਸੀ ਮਤਲਬ,
ਹਾਂਜੀ, ਸਿੱਧਾ ਹੀ।
ਹਾਂਜੀ, ਸਿੱਧਾ ਜਾਂਦਾ ਹੈ,
ਹੁਣ ਐਨੂੰ ਵੱਧ ਹੋ ਗਿਆ ਵਾ,
ਹਾਂਜੀ, ਮਲਬਾ ਦੂਜੇ ਬੰਨੇ ਹੋ ਗਿਆ ਭਾਜੀ।
ਸਾਰਾ ਵੱਧ
ਪਿੰਡ ਵਾਹਵਾ ਡੁੱਬੇ ਹੋਣੇ ਅੱਗੋਂ।
ਹਾਂਜੀ,
ਹਾਂ, 16 ਪਿੰਡ ਡੁੱਬੇ ਭਾਜੀ, 16 ਪਿੰਡ ਡੁੱਬੇ ਪਏ ਆ।
ਹਾਂਜੀ, 16 ਪਿੰਡ।
ਹਾਂਜੀ, 16 16 ਬਰਬਾਦ ਹੋਏ ਪਏ, ਕੋਈ ਰੇਤਾ ਭਰ ਗਈ, ਕੋਈ ਝੋਨੇ ਝਾਨੇ ਸਭ ਇਦਾਂ ਹੋਏ ਪਏ।
ਤੇ ਰੇਤ ਨਿਕਲੂ ਜਿਹੜੀ ਸਰਕਾਰ ਕਹਿੰਦੀ ਜਿਸਕਾ ਖੇਤ ਉਸਕਾ ਰੇਤ।
ਸਰਕਾਰ ਕਹੀ ਜਾਂਦੀ ਆ, ਇਹਨਾਂ ਵੇਖੋ ਕੀ ਕਰਨਾ ਜੀ। ਇਹ ਮੁੜ ਕੇ ਥੋੜੇ ਦਿਨ ਜਦੋਂ ਕਹੀ ਜਾਂਦੇ ਆ, 2-3 ਮਹੀਨੇ ਜਿਹੜਾ ਚੁੱਕ ਲੂ ਚੁੱਕ ਲੂ, ਪਰ ਮੁਸ਼ਕਲ ਆ ਜੀ।
ਮੁਸ਼ਕਿਲ ਹੈ।
ਭਾਜੀ ਪਾਣੀ ਉੱਥੇ ਕੀ ਕਰੂ ਰੇਤ
ਅਸੀਂ ਤਾਂ ਕਹਿੰਦੇ ਸਾਡਾ ਬੰਨ
ਹਾਂਜੀ।
ਚੁੱਕ, ਜਿਹਦੇ 100 ਫੁੱਟ ਜ਼ਮੀਨ 'ਚ ਪਾਣੀ, ਉਹ ਕੀ ਕਰੂਗਾ?
ਪਾਣੀ ਪਾਣੀ ਆ।
ਪਾਣੀ ਹੈ ਜਿਹਦੇ, ਉਹ ਜ਼ਮੀਨ ਵਾਲਾ ਕੀ ਕਰੂ? ਜਿਹਦੇ 100 ਫੁੱਟ ਜ਼ਮੀਨ 'ਚ ਪਾਣੀ ਹੈ, ਉਹ ਕੀ ਕਰੂ ਕਿਸਾਨ? ਮਰੂ ਨਾ ਤੇ ਕੀ ਕਰੂਗਾ? ਇਹਨਾਂ ਦੱਸੋ ਭਾਜੀ। ਸਾਡੀ ਇਹੋ ਮਿੰਨਤ ਵਾ, ਚੱਲ ਸਾਡੀ ਜ਼ਮੀਨ ਤੇ ਗਈ, ਸਾਨੂੰ ਕੁੱਲਾ ਛੱਤ ਦੀ ਮੈਲ, ਛੱਤ ਦੀ ਚੜ੍ਹਦੀ ਛੱਤ ਦੇ ਦਿਓ।
ਇਹੋ ਹੀ ਆ ਸਾਡੇ ਅੱਗੇ ਰਹਿਣ ਜੋਗਾ,
ਜੋਗਾ ਥਾਂ ਚਲੋ ਅਸੀਂ ਤਾਂ ਚਲੋ।
ਦਿਲ ਨਾ ਛੋਟਾ ਕਰੋ, ਗੁਰੂ ਮਹਾਰਾਜ ਕਿਰਪਾ ਕਰਨਗੇ।
ਇਹੋ ਹੀ ਆ ਤੁਹਾਨੂੰ
ਨਹੀਂ ਸਰਕਾਰਾਂ ਕਰਦੀਆਂ, ਕੋਈ ਗੱਲ ਨਹੀਂ, ਗੁਰੂ ਮਹਾਰਾਜ ਕਿਰਪਾ ਕਰਨਗੇ।
ਸਿਰ ਦੀ ਛੱਤ ਦੇ ਦਿਓ ਸਾਨੂੰ, ਹੋਰ ਨਹੀਂ। ਸਾਡੀਆਂ ਜ਼ਮੀਨਾਂ ਤੇ ਗਈਆਂ, 100 ਫੁੱਟ ਜੀ ਜ਼ਮੀਨ 'ਚ ਪਾਣੀ ਆ, ਉਹ ਤੇ ਸਾਡੀਆਂ ਗਈਆਂ ਹੀ ਗਈਆਂ। ਸਾਨੂੰ ਬਾਹਰ ਮਾੜਾ ਮੋੜ ਕੁੱਲਾ ਉਸਾਰ ਦੋ ਸਾਡੀ ਸਿਰ।
ਇਹ ਆਪਣੀ ਰਜਿਸਟਰੀਆਂ ਵਾਲੀ ਜ਼ਮੀਨਾਂ ਤੁਹਾਡੀਆਂ?
ਹਾਂਜੀ, ਆਪਣੀ ਹੈ, ਆਪਣੀ ਆਪਦੀ।
ਨੁਕਸਾਨ ਪੁੱਤ ਬਹੁਤ ਹੋ ਗਿਆ, ਨੁਕਸਾਨ ਵਾਲੀ ਤੇ ਕੋਈ ਹੱਦ ਹੀ ਨਹੀਂ ਰਹਿ ਗਈ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਪੈਲੀਆਂ ਪੁਲੀਆਂ ਸਭ ਬਰਬਾਦ ਹੋ ਗਈਆਂ, ਝੋਨੇ ਵੀ ਮਾਰੇ ਗਏ।
ਘਰ
ਘਰ ਸਾਡਾ ਬਚਿਆ, ਅਸੀਂ ਝੂਠ ਨਹੀਂ ਮਾਰਨਾ, ਘਰ ਸਾਡਾ ਬਚਿਆ, ਪਾਣੀ ਲਹਿ ਗਿਆ ਕਰਕੇ ਤੇ ਸਾਡੇ ਘਰ ਬਚੇ ਰਹੇ।
ਸਮਾਨ ਤਾਂ ਨੁਕਸਾਨ,
ਸਮਾਨ ਅਸੀਂ ਥੱਲੇ ਇੱਟਾਂ ਉਟਾਂ ਦੇ ਕੇ ਉੱਚਾ ਕਰਕੇ ਰੱਖ ਦਿੱਤਾ, ਸਾਡਾ ਸਮਾਨ ਸਾਡਾ ਬਚਿਆ ਵਾ। ਐਵੇਂ ਅਸੀਂ ਝੂਠ ਮਾਰੀਏ ਵੀ ਸਰਕਾਰ ਦੀ ਸਹਾਇਤਾ ਨਹੀਂ ਸਾਨੂੰ ਕੋਈ ਵੀ ਪਹੁੰਚੀ ਅਜੇ ਤੱਕ।
ਕੋਈ ਸਰਕਾਰ ਦੀ ਸਹਾਇਤਾ ਪਹੁੰਚੀ ਨਹੀਂ?
ਏਦਾਂ ਸੰਗਤ ਹੀ ਆਉਂਦੀ ਜਿਹੜੀ ਸੇਵਾ ਲੈ ਕੇ ਆਉਂਦੀ, ਕੋਈ ਨਹੀਂ ਇੱਥੇ ਸਰਕਾਰ ਦੀ ਕੋਈ ਵੀ ਆਈ ਇੱਥੇ ਤੱਕ। ਹਾਂਜੀ
ਪਰ ਇਸ ਹੁਣ ਜ਼ਮੀਨ ਨੂੰ ਕਣਕ ਬੀਜਣ ਤੱਕ ਤਾਂ ਬਹੁਤ ਔਖਾ ਕੰਮ ਹੈ।
ਹਾਂਜੀ ਹਾਂਜੀ, ਕਣਕਾਂ ਬੀਜੀਆਂ ਨਹੀਂ ਜਾਣੀਆਂ ਸਾਡੀਆਂ। ਆ ਪਾਣੀ ਪਰਸੋਂ ਦਾ ਫਿਰ ਪੈ ਗਿਆ ਤੇ ਸਾਨੂੰ ਤੇ ਹੁਣ ਆਸ ਹੀ ਨਹੀਂ ਕੋਈ ਵੀ, ਬਿਲਕੁਲ ਸਾਡੀ ਆਸ ਲੈ ਗਈ ਸੰਗਤ।
ਉਹ ਵੀ ਸੰਗਤ ਲੈ ਕੇ ਆਉਂਦੇ ਇੱਧਰ ਨੂੰ, ਮੁੰਡੇ ਲੈ ਕੇ ਆਉਂਦੇ ਤੇ ਫੇਰ ਹੀ ਸਾਨੂੰ ਸਮਾਨ ਸਮੂਨ ਮਿਲਦਾ ਵਾ, ਤੇ ਉਤਾਂ ਨਹੀਂ
ਹਾਂਜੀ ਹਾਂਜੀ,
ਹਾਂ, ਸੰਗਤ ਦੇ ਕੇ ਜਾਂਦੀ ਹੈ।
ਅਸੀਂ ਜਾਂ ਸੰਗਤ ਹੀ ਦੇ ਕੇ ਜਾਂਦੇ।
ਸਰਕਾਰ ਆਈ
ਨਹੀਂ, ਸਰਕਾਰ ਕੋਈ ਨਹੀਂ ਆਏ।
ਕੋਈ ਸਹਾਇਤਾ ਨਹੀਂ ਪਹੁੰਚੀ?
ਨਾ ਨਾ, ਕਿਸੇ ਨਹੀਂ ਪੁੱਛਿਆ।
ਤਾਂ ਪੰਜਾਬੀ ਆ ਰਹੇ ਆ?
ਹਾਂਜੀ, ਪੰਜਾਬੀ ਆ।
ਪੰਜਾਬੀ ਆਉਂਦੇ ਆ, ਮੁਸਲਮਾਨ ਵੀਰ ਆਉਂਦੇ ਆ, ਆਪਣੇ ਪੰਜਾਬੀਆਂ ਦੀ ਪੰਜਾਬੀਆਂ ਨੇ ਬਾਂਹ ਫੜੀ ਆ, ਸਰਕਾਰ ਨੇ ਨਹੀਂ ਫੜੀ।
ਹੂੰ ਹੂੰ ਸਭ ਤੋਂ ਵੱਧ ਸਾਥ ਪੰਜਾਬੀਆਂ ਨੇ।
ਹਾਂ, ਪੰਜਾਬੀ ਪੰਜਾਬੀ ਦੇ ਕੰਮ ਆਉਂਦਾ, ਸਰਕਾਰਾਂ ਤੇ ਵੋਟਾਂ ਲਾ ਕੇ ਪਾਸੇ ਹੋ ਜਾਂਦੀਆਂ।
ਪਰ ਦੁੱਖ ਹੈ ਕਿ ਪੰਜਾਬੀ ਉਹ ਕੌਮ ਹੈ ਜਿਨ੍ਹਾਂ ਨੇ ਦੇਸ਼ ਦੀ ਸਭ ਤੋਂ ਵੱਧ ਸੇਵਾ ਕੀਤੀ ਹੈ। ਅੱਜ ਪੰਜਾਬ ਨੂੰ ਲੋੜ ਸੀ, ਸਰਕਾਰਾਂ ਨੇ ਨਜ਼ਰਅੰਦਾਜ਼ ਕਰਤਾ।
ਹਾਂ ਹਾਂ, ਨਹੀਂ ਨਹੀਂ, ਨਾ ਨਾ, ਸਰਕਾਰਾਂ ਜਦੋਂ ਬਣਦੀਆਂ ਤੇ ਉਦੋਂ ਉਹਨਾਂ ਨੂੰ ਪੰਜਾਬ ਦਾ ਪਤਾ ਹੁੰਦਾ ਵੀ ਸਾਨੂੰ ਸਰਕਾਰਾਂ ਜਿਹੜੀਆਂ ਵੀ ਸਾਨੂੰ ਪੰਜਾਬ ਜਿਤਾਵੇ, ਅਸੀਂ ਆਪਦੇ ਲੀਡਰ ਬਣੀਏ, ਕੋਈ ਅਫਸਰ ਬਣੀਏ।
ਹੂੰ ਹੂੰ
ਤੇ ਜਦੋਂ ਬਣ ਜਾਂਦੇ ਮੁੜ ਕੇ ਨਹੀਂ ਪੁੱਛਦੇ। ਉਦੋਂ ਦਾਅਵੇ ਕਰਦੇ ਤੁਹਾਡਾ ਅਸੀਂ ਨਹਿਰੀ ਰੂਪ ਬਣਾਵਾਂਗੇ, ਤੁਹਾਡੇ ਅਸੀਂ ਆਹ ਕਰ ਦਾਂਗੇ, ਉਹ ਕਰ ਦਾਂ, ਮੁੜ ਕੇ ਨਹੀਂ ਸਾਨੂੰ ਕੋਈ ਪੁੱਛਦਾ।
2023 ਚ ਵੀ ਇੰਨੀ ਤਬਾਹੀ ਹੋਈ ਸੀ,
2023 ਚ ਤੇ ਬਹੁਤ ਜ਼ਿਆਦਾ ਹੋਈ, ਉਦੋਂ ਤਾਂ ਸਾਡੇ ਬੱਚੇ ਵੀ ਦੋ ਇਸ ਤਰ੍ਹਾਂ ਹੋ ਗਏ। ਇੱਕ ਮੇਰਾ ਪੋਤਰਾ ਸੀ, ਇੱਕ ਉਹ ਸਾਡੇ ਲਾਗੇ ਗੁਆਂਢੀਆਂ ਦਾ ਸੀ।
ਡੈਥ ਹੋ ਗਈ
ਹਾਂਜੀ, ਡੁੱਬ ਗਏ ਪਾਣੀ ਦੇ ਵਿੱਚ। 7.5 ਸਾਲਾਂ ਦਾ ਸੀ ਮੇਰਾ ਪੋਤਰਾ ਤੇ ਉਹਨਾਂ ਦਾ 10 ਸਾਲਾਂ ਦਾ ਸੀ। ਉਹ ਦੋ ਭੈਣਾਂ ਇੱਕ ਭਰਾ ਸੀ, ਮੇਰੇ ਦੋ ਪੋਤਰੇ ਸੀ ਤੇ ਛੋਟਾ ਪੋਤਰਾ ਮੇਰੇ ਦੀ ਇਸ ਤਰ੍ਹਾਂ ਦੇ 23 ਜੀ।
2023 ਦੀ ਹੜ੍ਹਾਂ ਚ ਪੋਤਰੇ ਦੀ ਜਾਨ ਗਈ ਸੀ।
ਹਾਂਜੀ ਹਾਂਜੀ ਹਾਂਜੀ, ਪੁੱਛਿਆ ਨਹੀਂ ਕਿਸੇ ਨੇ, ਆਇਆ ਕੋਈ ਨਹੀਂ। ਹਾਂ, ਕੋਈ ਨਹੀਂ ਆਇਆ। ਟੋਏ ਮਾਰਤੇ, ਬਹੁਤ ਡੂੰਘਾ ਟੋਆ ਮਾਰਿਆ। ਮੈਂ ਉਹਦੇ ਬੇਟੇ ਨੂੰ ਭੇਜਿਆ ਵੀ, ਮੈਂ ਕਿਹਾ ਉਹ ਤਾਂ ਆਪਣੀ ਪੈਲੀ 'ਚ ਟੋਏ ਮਾਰੀ ਜਾਂਦੇ ਤੇ ਜਾ ਚਲਿਆ ਜਾ। ਆਇਆ ਵੀ ਆ ਘਰੋਂ, ਪਰ ਸਾਡੀ ਕਿਸਮਤ ਮਾੜੀ, ਸਾਨੂੰ ਨਹੀਂ ਪਤਾ ਵੀ ਰੱਬ ਸਾਡੇ ਵਾਸਤੇ ਟੋਏ ਪੁੱਟਣ ਡਿਆ ਏ। ਉਹ ਕਿਤੇ ਪਤਾ ਨਹੀਂ ਵੀ ਖੇਡਦੇ ਖੇਡਦੇ ਟੋਏ 'ਚ ਡਿੱਗ ਪਏ। ਅਸੀਂ ਸੇਵਾ ਕਰਨ ਡਏ ਸੀ ਇੱਥੇ, ਬਾਬਾ ਜੀ ਹੋਣੀ ਬੰਨ ਬੰਨਣ ਡਏ ਸੀ ਸਰਹਾਲੀ ਸਾਹਿਬ ਵਾਲੇ, ਅਸੀਂ ਸੇਵਾ ਕਰਨ ਡਈਆਂ ਸੀਗੀਆਂ ਤੇ ਪਤਾ ਹੀ ਨਹੀਂ ਲੱਗਾ ਕਿਹੜੇ ਵੇਲੇ, ਇੰਨੀ ਸੰਗਤ ਸੀ ਉਦਣ ਤੇ ਪਤਾ ਹੀ ਨਹੀਂ ਲੱਗਾ ਕਿਹੜੇ ਵੇਲੇ ਉਹ ਟੋਏ ਦੇ ਵਿੱਚ ਪਤਾ ਨਹੀਂ ਡਿੱਗ ਪਿਆ ਕਿ ਜਾਂ ਕਿ ਬੱਚਿਆਂ ਨੇ ਧੱਕਾ ਮਾਰਤਾ ਜਾਂ ਕੀ ਬਣਿਆ, ਪਤਾ ਹੀ ਨਹੀਂ ਲੱਗਾ।
ਖੇਡਦੇ ਖੂਡਦੇ
ਇਹ ਤੇ ਪੁੱਤ ਵਾਹਿਗੁਰੂ ਨੂੰ ਪਤਾ, ਮਹਾਰਾਜ ਨੂੰ, ਕਿ ਉਹਨਾਂ ਬੱਚਿਆਂ ਨਾਲ ਕੀ ਬਣਿਆ। ਪਰ ਦਾ ਜਦੋਂ ਚੇਤਾ ਉਹਨੇ ਪਤਾ ਨਹੀਂ ਕਿੱਦਾਂ ਤੜਪ ਤੜਪ ਕੇ ਉਹਦਾ ਨਹੀਂ ਜਾਨ ਨਿਕਲੀ ਹੋਣੀ। ਪਰ ਸਰਕਾਰ ਨੇ ਸਾਡੀ ਕੋਈ ਸੁਣਾਈ ਨਹੀਂ ਕੀਤੀ, ਕਿਸੇ ਨੇ ਨਹੀਂ ਆਣ ਕੇ ਸਾਨੂੰ ਪੁੱਛਿਆ। ਸੰਗਤ ਆਉਂਦੀ ਰਹੀ ਆ, ਕਿਸੇ ਨੇ ਨਹੀਂ ਆਣ ਕੇ ਸਾਨੂੰ ਪੁੱਛਿਆ ਵੀ ਤੁਹਾਡੇ ਬੱਚੇ ਇਸ ਤਰ੍ਹਾਂ ਹੋ ਗਏ ਆ ਜਾਂ ਕੀ ਆ ਜਾਂ ਕੀ ਨਹੀਂ। ਨਾ ਸਾਡੇ।
ਦੋ ਘਰਾਂ ਦੇ ਬੱਚੇ ਗਏ।
ਹਾਂਜੀ ਹਾਂਜੀ, ਦੋ ਘਰਾਂ ਦੇ ਗਏ।
ਹੁਣ ਬੱਚੇ ਸਾਡੇ ਨੌਵੀਂ ਚ ਪੜ੍ਹਨ ਡੇ, ਕਿਹਦੀ ਪੋਤਰੀ, ਇੱਕ ਮੇਰਾ ਪੋਤਰਾ। ਮਹੀਨੇ ਪਿੱਛੋਂ ਹੀ ਪਰਸੋਂ ਸਕੂਲੇ ਘੱਲੇ, ਪਰਸੋਂ ਗਏ ਆ, ਅੱਜ ਫਿਰ ਨਹੀਂ ਜਾਇਆ ਗਿਆ, ਟਰਾਲਾ ਖੋ ਗਿਆ ਰਾਹ ਦੇ ਵਿੱਚ ਚਿੱਕੜ ਦੇ ਵਿੱਚ। ਤੇ ਬੱਚੇ ਸਾਡੇ ਜਿਹੜੇ ਉਹਨਾਂ ਦੀ ਤੇ ਜ਼ਿੰਦਗੀ ਬਰਬਾਦ ਹੋਣ ਡਈ, ਸਾਡੀ ਤੇ ਹੋਈ ਹੋਈ, ਸਾਡੇ ਬੱਚਿਆਂ ਦੀ ਵੀ ਨਾਲ ਹੋ ਗਈ ਆ।
ਪੜ੍ਹਾਈ ਖਤਮ ਹੋਈ ਪਈ ਹੈ।
ਹਾਂਜੀ, ਪੜ੍ਹਾਈ ਖਤਮ ਹੋ ਗਈ ਆ।
ਬੱਚੇ ਦੀ ਪੜ੍ਹਾਈ ਕੀ ਮੰਗ ਕਰਦੇ ਹੋ ਸਰਕਾਰ?
ਹਾਂਜੀ, ਪੜ੍ਹਾਈ ਖਤਮ ਹੋ ਗਈ। ਮੈਂ ਸਰਕਾਰ ਨੂੰ ਇਹ ਆਨੀ ਵੀ ਸਾਡਾ ਜਿਹੜਾ ਪਾਣੀ ਆ ਇਹਨੂੰ ਰੋਕਣ, ਇਹਨੂੰ ਨਹਿਰੀ ਰੂਪ ਬਣਾਉਣ, ਤੇ ਅਸੀਂ ਆਪਦੀ ਜ਼ਿੰਦਗੀ ਜਿਹੜੀ ਸੁੱਖ ਦੀ ਜੀਏ, ਜਿਹੜਾ ਸਾਡੇ 2-4 ਸਾਲ ਸਾਡੀ ਜ਼ਿੰਦਗੀ ਹੈਗੀ ਆ। ਤੇ ਨਹੀਂ ਤੇ ਸਾਨੂੰ ਉੱਥੇ 4-4 5-5 ਮਰਲੇ ਥਾਂ ਲੈ ਕੇ, ਪੈਲੀ ਸਾਡੇ ਕੋਲ ਹੈਗੀ 14-14 15-15 ਕਿੱਲੇ, ਪਰ ਸਾਰੀ ਦਰਿਆ ਚਲ ਗਈ, ਸਾਰੀ ਚਲ ਗਈ।
ਪੈਲੀ ਕਿੰਨੀ ਹੈ ਜੀ? ਸਾਰੇ।
2-2.5 ਕਿੱਲੇ ਰਹਿ ਗਈ, ਉਹ ਵੀ ਆਵੇ ਰਾ ਪਾਣੀ ਵਗਣ ਡਿਆ। ਹਾਂਜੀ, ਤਾਂ ਅਸੀਂ ਸਰਕਾਰ ਕੋਲ ਇਹੋ ਮੰਗ ਮੰਗਦੇ ਆ ਵੀ ਸਾਨੂੰ ਉੱਥੇ 4-4 5-5 ਮਰਲੇ ਥਾਂ ਲੈ ਕੇ ਸਾਨੂੰ 2-2 ਕਮਰੇ ਪਾ ਦੇਣੇ, ਸਾਡੇ ਬੱਚਿਆਂ ਦੀ ਤੇ ਨਾ ਜ਼ਿੰਦਗੀ ਖਰਾਬ ਹੋਵੇ।
ਹਾਂਜੀ।
ਇਹਦੇ ਪੋਤਰੇ ਪੋਤਰੀਆਂ ਬੇਰ ਸਾਹਿਬ, ਨੌ ਉੱਥੇ ਬੈਠੀ ਮਟਿਆਰ ਬੱਚੇ ਲੈ ਕੇ, ਮੇਰੀ ਨੌ ਜਿਹੜੀ ਉਹ ਇੱਥੇ ਵਿਚਾਰੀ ਘਰੇ ਆ, ਇੱਥੋਂ ਬੱਚੇ ਨੂੰ ਘਲਾਉਂਦੀ 4 ਵਜੇ ਉੱਠ ਕੇ, ਬੱਚਾ ਘੜੀ ਜਾਂਦਾ।
ਹਾਂਜੀ।
ਤੇ ਇਸ ਕਰਕੇ ਬੱਚੇ ਤਦ ਕਰਕੇ ਬਾਹਰ ਕੱਢੇ ਆ ਕਿ ਜੇ ਜ਼ਿਆਦਾ ਮੁਸੀਬਤ ਆ ਗਈ ਤੇ ਅਸੀਂ ਆਪ ਤੇ ਕੁਝ ਵੀ ਕਰ ਲਾਂਗੇ, ਤੇ ਬੱਚੇ ਛੋਟੇ ਆ, ਉਹ ਨਾ ਤਰਨ ਜਾਣ, ਨਾ ਵਿੱਚ ਚੱਲਣ ਜਾਣ, ਨਾ ਚੁੱਕੇ ਜਾਣੇ ਆ। ਤੇ ਉਹ ਅਸੀਂ ਇੱਥੇ ਜਦੋਂ ਦਾ ਪਾਣੀ ਆਇਆ ਉਹਨਾਂ ਨੂੰ 20 ਦਿਨ ਹੋ ਗਏ ਆ।
ਇੱਕ ਮਹੀਨੇ ਤੋਂ ਵੱਧ ਹੋ ਗਏ ਇੱਥੇ ਹਾਲਾਤ ਬਣੇ ਨੂੰ, ਸਰਕਾਰ ਨੇ ਕਿੰਨੀ ਕੁ ਪਹੁੰਚ ਕੀਤੀ, ਕਿੰਨੀ ਕੁ ਮਦਦ ਕੀਤੀ?
ਹਾਂਜੀ ਹਾਂਜੀ। ਨਹੀਂ, ਸਰਕਾਰ ਨਹੀਂ ਇੱਥੇ ਪਹੁੰਚੀ। ਤੇਰੇ ਮੇਰੇ ਵਰਗੇ ਵੀਰ ਜਿਹੜੇ ਉਹ ਸਹਾਇਤਾ ਕਰਦੇ ਆ, ਉਹ ਹੀ ਆਉਂਦੇ ਆ ਤੇ ਉਹ ਹੀ ਕੋਈ ਰਾਸ਼ਨ ਪਾਣੀ ਥੋੜਾ ਬਹੁਤ ਦੇ ਜਾਂਦੇ ਆ। ਜਿਹੜੇ ਗੱਦੇ ਜੋ ਮੰਜੇ ਉਹ ਬਾਊਪੁਰ ਪਿੰਡ ਜਿਹੜਾ ਵੀਰ ਉਹ ਮਸ਼ਹੂਰ ਵਾ, ਸਾਡੇ ਪਿੰਡ ਦਾ ਘੱਟ ਨਾਂ ਲੈਂਦੇ। ਇਹ ਘਰ ਜਿਹੜੇ ਇਹ ਵੀ ਰਾਮਪੁਰ ਗੌਰੇ ਦੇ ਹੀ ਆ। ਇਹ ਬਾਊਪੁਰ, ਹਾਂਜੀ, ਰਾਮਪੁਰ ਗੌਰੇ ਦੇ ਰੁੜੇ ਆ।
ਰਾਮਪੁਰ ਗੋਰੇ ਦੇ ਰੁੜੇ ਆ ਫਿਰ ਘਰ ਹਨਾ।
ਤੇ ਇੱਧਰ ਨਹੀਂ ਕੋਈ ਘੱਟ ਹੀ ਆਉਂਦਾ ਇੱਧਰ। ਤੇ ਜੇ ਸਾਡੇ ਬੱਚੇ ਜਾਂਦੇ ਆ ਨਾ,
ਅੱਜ ਦੁਬਈ ਦੇ ਮੁੰਡੇ ਆਏ, ਇਹਨਾਂ ਨੇ ਕੀਤੀ ਮਦਦ।
ਹਾਂਜੀ, ਜੇ ਸਾਡੇ ਬੱਚੇ ਉੱਧਰ ਮਤਲਬ ਜਾਂਦੇ ਵੀ ਆ ਤਾਂ ਉਹ ਫਿਰ ਆਉਂਦੇ ਨਹੀਂ ਜਾਂਦੇ ਨਾ। ਹੁਣ 10 ਦਿਨ ਮੈਂ ਰਹੀ ਉੱਥੇ ਸਰਾਂ ਬੇਰ ਸਾਹਿਬ, ਹੁਣ ਮੇਰੀ ਨੂੰਹ 10 ਦਿਨ ਹੋ ਗਏ ਉਹ ਉੱਥੇ ਆ, ਤਿੰਨ ਬੱਚੇ ਉਹਦੇ ਕੋਲ। ਤੇ ਵੱਡੀ ਮੇਰੀ ਜਿਹੜੀ ਪੋਤਰੀ ਉਹ ਮਟਿਆਰ ਵਾ
ਪਰ ਹਲੇ ਵੀ 6-6 7-7 ਫੁੱਟ ਤੋਂ ਵੱਧ ਪਾਣੀ ਖੜਾ ਇੱਥੇ, ਜ਼ਿਆਦਾ ਪਾਣੀ ਖੜਾ ਹੈ।
ਜ਼ਿਆਦਾ। ਹਾਂਜੀ ਹਾਂਜੀ, ਉਹ ਅਸੀਂ ਜਾ ਨਹੀਂ ਸਕਦੇ ਪਏ।
ਤੇ ਕਿਵੇਂ ਇਹਨਾਂ ਨੂੰ ਕਿੱਥੇ ਵਾਹੀ ਹੋਊ, ਕਦੋਂ ਕਣਕ ਬੀਜਾਂਗੇ ਇੱਥੇ?
ਕਣਕ ਦੀ ਸਾਡੀ ਪੈਲੀ ਚ ਤੇ ਪੁੱਤ ਆਸ ਲੱਥ ਗਈ ਆ, ਇਹ ਆਸ ਨਹੀਂ ਕੋਈ, ਕਣਕ ਦੀ ਆਸ ਨਹੀਂ ਹੈਗੀ।
ਮੁਸ਼ਕਲ ਹੈ। ਹੂੰ ਹੂੰ
ਇਹ ਨਾ ਸੁੱਕਣਾ ਹੀ ਗਾਰਾ। ਇਹ ਕੁਝ ਆ 4 ਕਿੱਲੇ ਸਾਡੇ ਜਿਹੜੇ ਇੱਧਰ ਆ ਪਾਣੀ ਵਗਦਾ, ਇਹ 4 ਕਿੱਲੇ ਸਾਡੇ ਇੱਥੋਂ ਲਾ ਕੇ ਉਹ ਉੱਥੋਂ ਤੱਕ ਆ।
ਹੂੰ
ਬਾਕੀ ਦੇ ਵਿੱਚ ਰਿਬ ਚੜ ਗਈ ਐ ਨਹੀਂ, ਜੇ ਕੋਈ ਜਾਂਦਾ ਇੰਨਾ ਨਾ ਖੁੱਭ ਜਾਂਦਾ। ਤੇ ਕਣਕ ਦੇ ਬੀਜਣ ਦਾ ਨਹੀਂ ਹੈਗਾ, ਮੁਸ਼ਕਲ ਆ ਜੀ।
ਹੂੰ।
ਤੇ ਮੰਗ ਤਾਂ ਅਸੀਂ ਆਨੇ ਇਹੋ ਆਨੇ, ਸਾਡਾ ਜਿਹੜਾ ਤੁਹਾਨੂੰ ਦੱਸਿਆ ਅੱਗੇ ਭੈਣ ਨੇ ਕਿ ਇਹ ਚਾਹੇ ਤਾਂ ਪੱਕਾ ਜਾਣਾ ਨਹਿਰੀ ਰੂਪ, ਚਾਹੇ ਫਿਰ ਇਹ ਦਰਿਆ ਚੋਂ ਕੇ ਦੂਸਰੇ ਦਰਿਆ 'ਚ ਪਾਇਆ ਜਾਵੇ, ਅਸੀਂ ਇੱਕ ਬੰਨੇ ਸੌਖੇ ਹੋ ਜਾਈਏ, ਚਾਹੇ ਉੱਧਰ ਪਾਇਆ ਜਾਵੇ ਚਾਹੇ ਇੱਧਰ ਪਾਇਆ ਜਾਵੇ।
ਕੀ ਮੰਗ ਕਰਦੇ ਹੋ ਸਰਕਾਰ?
ਹੁਣ ਤੇ ਤਿੰਨ ਦਰਿਆ ਬਣ ਗਏ, ਇੱਕ ਆਹ ਬੇ ਦਰਿਆ ਵਗਣ ਡਿਆ, ਇੱਕ ਆਹ ਹੋ ਗਿਆ, ਇੱਕ ਉਹ ਆਹ ਹੋ ਗਿਆ, ਇੱਕ ਉੱਧਰ ਵਾਲਾ ਹੋ ਗਿਆ।
ਹੂੰ
ਤੇ ਅਸੀਂ ਤੇ ਕਿਸੇ ਬੰਨੇ ਹਿੱਲ ਨਹੀਂ ਸਕਦੇ। ਜੇ ਲਾ ਲਾ ਉੱਧਰ ਹੋਏ ਤਾਂ ਉੱਧਰ ਵੀ ਸਾਨੂੰ ਬੇੜੀ ਚੱਲਦੀ ਆ, ਇੱਧਰ ਜਾਵਾਂਗੇ ਤੇ ਇੱਧਰ ਬੇੜੀ ਚੱਲਦੀ, ਇਸ ਬੰਨੇ ਜਾਵਾਂਗੇ ਤੇ ਇੱਧਰ ਬੇੜੀ ਚੱਲ, ਸਾਨੂੰ ਇੱਕ ਬੰਨੇ ਸੁੱਕਾ ਨਹੀਂ ਹੈਗਾ ਜੀ।
ਹੂੰ।
ਹਾਂ, ਤੇ ਮੁਸ਼ਕਲ ਜ਼ਿਆਦੀ ਹੋ ਗਈ ਆ।
ਬੇਹੱਦ ਵੱਡੀ ਮੁਸ਼ਕਲ ਹੈ ਕਿਉਂਕਿ ਘਰ ਦੇ ਤਿੰਨ ਪਾਸੇ ਦਰਿਆ ਫੈਲ ਚੁੱਕਿਆ। ਇੱਕ ਦਰਿਆ ਸੀ ਜਿਹਦੇ ਹੁਣ ਤਿੰਨ ਮੂੰਹ ਹੋ ਗਏ ਆ ਹਨਾ।
ਪਿੱਛੋਂ ਇੱਕ ਆਉਂਦਾ ਵਾ, ਪਿੱਛੋਂ ਇੱਕ ਆਉਂਦਾ ਵਾ, ਅੱਗੋਂ ਇੱਥੋਂ ਆ 20 ਕਿੱਲੇ ਜਾ ਕੇ ਹਾਂ ਪਿੱਛੇ ਨਾ ਤਾਂ ਨੂੰ ਇੱਕ ਉਸ ਪਾੜ ਹੋ ਜਾਂਦਾ, ਉਹ ਵਾਲਾ ਬੰਦ ਹੋ ਗਿਆ, ਜਿਹੜਾ ਵੱਡਾ ਦਰਿਆ ਉਹ ਹੋ ਗਿਆ ਬੰਦ।
ਇੱਥੇ ਆ ਕੇ ਤਿੰਨ ਬਣ ਗਏ ਹੁਣ।
ਇਹ ਛੋਟੇ ਵਾਲਾ ਦਰਿਆ ਚੱਲੀ ਜਾਂਦਾ, ਛੋਟੇ ਵਾਲੇ ਤੋਂ ਇੱਧਰ ਬੇੜੀ ਚੱਲਦੀ, ਅੱਧੇ ਘਰ ਉਸ ਬੰਨੇ ਅਟਕੇ ਪਏ ਆ। ਉਧਰ 10 15 ਘਰ 20 ਹੋਣੇ ਆ, ਉਧਰ ਅਟਕੇ ਆ, ਉਹ ਇੱਧਰ ਆ ਵੀ ਉਧਰ ਇਹਨਾਂ ਲੋਕਾਂ ਤੇਰੇ ਮੇਰੇ ਘਰੇ ਰਹਿਣ ਦੇ, ਡੰਗਰ ਉਹਨਾਂ ਦੇ ਉਧਰ ਵਾ ਕੁਛ ਦੇ। ਜਿਹੜੇ ਘਰ ਡਿੱਗੇ ਪਏ ਆ ਉਹ 10 ਘਰ ਵਾ, ਉਹ ਦੂਜੇ ਜਿਹੜੇ ਉਹ ਵੀ ਕਿਸੇ ਦੇ ਘਰ ਰਹਿੰਦੇ ਆ, ਉਹ ਇੱਥੇ ਨਹੀਂ ਆਉਂਦੇ ਵਿਚਾਰੇ, ਉਹਨਾਂ ਦਾ ਮਾੜਾ ਮਾੜਾ ਮੁੱਦਾ ਜਿਹਾ ਖਲੋਤਾ ਵਾ।
ਅੱਛਾ, ਰਾਹ ਵੀ ਨਹੀਂ ਪਹੁੰਚਣ ਦਾ ਬਚਿਆ ਇੱਥੇ।
ਨਾ ਨਾ, ਉਹ ਤੇ ਇੱਥੋਂ ਜਿਹੜਾ ਅਗਨਬੋਟ ਉਹ ਵੀ ਬਹੁਤ ਤੇਜ਼ ਨਾਲ ਜਾਂਦਾ, ਉਹ ਵੀ ਜਾ ਕੇ ਬੜੀ ਦੂਰ ਜਾ ਕੇ ਟਿਕਦਾ, ਉਹ ਵੀ ਨਹੀਂ ਲਾਗੇ ਲੱਗਦਾ, ਫਿਰ ਇਹ ਤਾਦ ਕਰਕੇ ਉਹ ਵਿਚਾਰੇ ਨਹੀਂ ਜਾਂਦੇ। ਸਾਡੇ ਤੇ ਇਹੋ ਖਵਾਇਸ਼ ਆ, ਕੁਛ ਨਹੀਂ ਸਾਡੀ ਮੰਗ, ਸਾਨੂੰ ਤੇ ਇਹ ਵੀ ਚਾਹੀਦਾ ਵੀ ਸਾਡਾ ਦਰਿਆ ਜਿਹੜਾ ਇਹ ਪੱਕਾ ਹੋ ਜਾਣਾ ਚਾਹੀਦਾ। ਸਾਡੇ ਘਰ ਕੰਢੇ ਤੇ ਆ, ਇੱਥੇ ਕੋਈ ਸਾਡੇ ਤੇ ਘਰ ਵਾ ਕੰਢੇ ਤੇ, ਇੱਥੇ ਚਾਹੇ ਕੋਈ ਸਪੋਰਟ ਲਾਈ ਜਾਵੇ ਪੱਥਰਾਂ ਦੀ ਤੇ ਪੱਕਾ ਮੌਜੂਦ ਸਾਡੇ ਘਰਾਂ ਨੂੰ ਸਾਹਮਣੇ।
ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, ਪਿੰਡ ਰਾਮਪੁਰ ਗੋਰਾ।